ਇਸ ਵਕਤ ਬੂਟਿਆਂ ਲੰਗਰ ਦੀ ਟਰਾਲੀ ਧੰਨ ਧੰਨ ਸ਼ਹੀਦ ਬਾਬਾ ਮਤੀ ਗੁਰਦੁਆਰਾ ਸਾਹਿਬ ਪਿੰਡ ਡਰੋਲੀ ਕਲਾਂ ਵਿਖੇ ਪਹੁੰਚ ਚੁੱਕੀ ਹੈ ਜੀ। ਅਨਾਊਂਸਮੈਂਟ ਕਰ ਦਿੱਤੀ ਗਈ ਹੈ ਤੇ ਸੰਗਤਾਂ ਨੂੰ ਬੂਟੇ ਦਿੱਤੇ ਜਾ ਰਹੇ ਨੇ ਜੀ। ਛਾਂ ਵਾਲੇ ਬੂਟੇ, ਫਲਦਾਰ ਬੂਟੇ ਤੇ ਦਵਾਈਆਂ ਵਾਲੇ ਬੂਟੇ। ਸੰਸਥਾ ਵੱਲੋਂ ਬਾਰ੍ਹਵਾਂ ਬੂਟਿਆਂ ਦਾ ਲੰਗਰ ਇਹ ਲਗਾਇਆ ਗਿਆ ਜੀ ਅੱਜ। ਇਸ ਤੋਂ ਬਾਅਦ ਪਿੰਡ ਪਧਿਆਣਾ ਵਿਖੇ ਵੰਡੇ ਜਾਣੇ ਬੂਟੇ ਜੀ।
ਗੁਲਾਬ ਤੋਂ ਹੋਰ ਇਲਾਵਾ ਦੇ, ਗੁਲਾਬ ਦਾ ਲੱਗੀ
ਅੱਜ ਟਰੈਕਟਰ ਟਰਾਲੀ ਸੇਵਾ ਪੰਚ ਸਤਨਾਮ ਸਿੰਘ ਵੱਲੋਂ ਕੀਤੀ ਗਈ ਹੈ ਜੀ। ਅਸੀਂ ਧੰਨਵਾਦ ਕਰਦੇ ਉਹਨਾਂ ਦਾ ਜੀ ਦਿਲ ਦੀ ਗਹਿਰਾਈਆਂ ਤੋਂ। ਸੰਤ ਬਾਬਾ ਨਿਧਾਨ ਸਿੰਘ ਜੀ ਹਜੂਰ ਜੱਦੀ ਪਿੰਡ ਡਾਲੋਂ ਤੋਂ ਹਰਮਨ ਸਿੰਘ ਖਾਲਸਾ ਜੀ ਨਾਲ ਸਾਡੇ ਨਾਲ ਸੇਵਾ ਕਰਵਾ ਰਹੇ ਨੇ ਜੀ।
ਹਰਿਆਣੇ ਦਾ ਲਾ
ਪਿੰਡ ਖਿਆਲ ਤੋਂ ਵੀ ਸਰਪੰਚ ਸਾਹਿਬ ਪਹੁੰਚੇ ਹੋਏ ਨੇ ਬੂਟੇ ਲੈਣ ਜੀ। ਜਿਹਨਾਂ ਨੂੰ ਪਤਾ ਲੱਗਾ ਬੂਟਿਆਂ ਦੀ ਟਰਾਲੀ ਪਹੁੰਚੀ ਹੋਈ ਹੈ
ਜਾਮਣ ਦੇ ਜੀ।
ਬਾਬਾ ਮਤੀ ਗੁਰਦੁਆਰਾ ਸਾਹਿਬ ਵਿਖੇ।
ਜਾਮਣ ਆ, ਨਿੰਬੂ ਆ,
ਉਹ ਬਾਕੀ ਦੂਜੇ
ਜਾਮਣ ਦਾ, ਨਿੰਬੂ ਦਾ ਦੇ ਰਹੇ ਜੀ ਇੱਕ।
ਢਿੱਡ ਜਾਂ ਠੀਕ ਭਾਰਾ ਜਿਹਾ ਛੋਟਾ ਕਰ।
ਡਰੋਲੀ ਕਲਾਂ ਸ਼ਹੀਦ ਬਾਬਾ ਮਤੀ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਬੂਟੇ ਵੰਡਣ ਦੀ ਸੇਵਾ ਚੱਲ ਰਹੀ ਹੈ ਇਸ ਵਕਤ ਜੀ।
ਆਹ ਦੇ ਦੋ, ਆਹ ਲੈ ਨਿੰਮ ਚਾਹੀਦੀ ਤਾਂ ਆਹ ਲਓ ਜੀ, ਇਹ ਸਜਾਵਟੀ ਆ। ਨਹੀਂ, ਆਹ ਇਹ ਵੀ ਸਜਾਵਟੀ ਆ ਭਾਈ। ਇਹ ਲੈ ਹਾਂਜੀ, ਲੈ ਲਓ। ਆਹ ਠੀਕ ਹੈ, ਉੱਥੇ ਲਾ ਦੇਵਾਂਗੇ।
ਲਾਉਣਾ ਜੇਬ 'ਚ ਆ। ਹਾਂ।
ਥੋੜੀ ਆ ਜੀ।